ਐਕਚੁਅਲੀ ਕੈਨੇਡਾ ਮੈਂ ਪਹਿਲੇ ਤਾਂ ਇਹੀ ਸੋਚ ਕੇ ਗਈ ਸੀ ਕਿ ਵਾਪਿਸ ਨਹੀਂ ਆਉਂਗੀ, ਪਰ ਕੈਨੇਡਾ ਦੇ ਹਾਲਾਤ ਵੀ ਮੈਂ ਥੋੜ੍ਹੇ ਦੇਖੇ, ਲੜਕੀਆਂ ਦਾ ਉੱਥੇ ਬਹੁਤ ਹੀ ਬੁਰਾ ਹਾਲ ਹੈ, ਕੰਮ ਉਧਰ ਵੀ ਨਹੀਂ ਮਿਲ ਰਹੇ ਬੱਚਿਆਂ ਨੂੰ। ਹਰ ਚੀਜ਼ ਪਰਫੈਕਟ ਸਿਖਾਈ ਜਾਏਗੀ। ਜਿਹੜੇ ਲੱਖਾਂ ਰੁਪਏ ਦੇ ਕੋਰਸ ਹੁੰਦੇ ਹੈ, ਉਹ ਅਸੀਂ ਸਿਰਫ 5000 ਵਿੱਚ, ਪ੍ਰੋਡਕਟ ਵੀ ਮੇਰੇ ਹੋਣਗੇ, ਆਪਣੇ ਹੋਣਗੇ, ਆਪਣੇ ਵਿਹੜੇ ਦੇ ਹੋਣਗੇ ਤੇ
ਤੁਸੀਂ ਮੈਮ ਇਹਨਾਂ ਕੁੜੀਆਂ ਨੂੰ ਕਿਸ ਕਿਸ ਚੀਜ਼ ਦਾ ਕੋਰਸ ਕਰਾਉਂਦੇ ਹੋ ਜੀ?
ਇੱਕ ਤਾਂ ਮੇਕਅਪ ਦਾ ਕੋਰਸ ਕਰਾਉਂਦੇ ਆ, ਬੇਸਿਕ ਤੋਂ ਐਡਵਾਂਸ ਹੋ ਜਾਂਦਾ ਹੈ। ਇੱਕ ਨੇਲ ਐਕਸਟੈਂਸ਼ਨ ਦਾ ਬੇਸਿਕ ਤੋਂ ਐਡਵਾਂਸ ਹੁੰਦਾ ਹੈ। ਇੱਕ ਮੈਂ ਇੰਡੀਆ ਵਿੱਚ ਕੰਮ ਕਰੂੰਗੀ ਸਿਰਫ ਇਹਨਾਂ ਲੜਕੀਆਂ ਵਾਸਤੇ, ਔਰ ਕੁਝ ਟਾਈਮ ਮੈਂ ਕੈਨੇਡਾ ਵਿੱਚ ਵੀ ਕਰੂੰਗੀ। ਜਿਹੜੀਆਂ ਉੱਥੇ ਪਰੇਸ਼ਾਨ ਹੋ ਰਹੀਆਂ ਲੜਕੀਆਂ, ਉਹਨਾਂ ਨੂੰ ਇੱਕ ਰੋਜ਼ਗਾਰ ਦਾ, ਉਹਨਾਂ ਦੀ ਵੀ ਇੱਕ ਸਟਾਰਟਿੰਗ ਹੋ ਜਾਏ।
ਦਰਸ਼ਕਾਂ ਦਾ ਸਵਾਗਤ ਹੈ ਜੀ। ਸੋ ਜੋ ਸ਼ਖਸੀਅਤ ਨਾਲ ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਉਹ ਨੇ ਰੋਜ਼ੀ ਮੈਮ। ਇਹ ਆਪਾਂ ਇਹਨਾਂ ਨੂੰ ਵਾਇਰਲ ਮੈਮ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਨਾ 1 ਲੱਖ ਰੁਪਏ ਵਾਲਾ ਕੋਰਸ ਸਿਰਫ ਕੁੜੀਆਂ ਨੂੰ ਕਰਵਾ ਰਹੇ ਸੀ 5000 ਰੁਪਏ ਵਿੱਚ। ਜੀ ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ ਜੀ।
Thank you, thank you so much, thank you.
Ma'am, ਐਨੇ ਬਿਜੀ ਸ਼ਡਿਊਲ 'ਚ ਹੋ ਗਏ ਤੁਸੀਂ, ਇੰਨਾ ਟਾਈਮ ਕਿਵੇਂ ਕੱਢ ਰਹੇ ਹੋ? ਜਾਂ ਹੈ ਨਾ, ਅੱਜ ਕੱਲ੍ਹ ਤੁਹਾਨੂੰ ਪਤਾ ਹੈ ਨਾ, ਪੈਸਾ ਹਰੇਕ ਆਦਮੀ ਦੀ ਜ਼ਰੂਰਤ ਹੈ ਨਾ, ਚਾਹੇ ਉਹ ਲੇਡੀਜ਼ ਆ, ਚਾਹੇ ਹੈ ਨਾ ਮੇਲ ਆ, ਚਾਹੇ ਫੀਮੇਲ ਆ ਲਾ ਲਓ। ਪਰ ਤੁਸੀਂ ਆਪਣਾ ਕੈਨੇਡਾ ਛੋੜ ਕੇ ਇੱਥੇ ਆਏ ਹੋ ਮੈਮ, ਉਹਦਾ ਕੀ ਰੀਜ਼ਨ ਰਿਹਾ?
ਐਕਚੁਅਲੀ ਕੈਨੇਡਾ ਮੈਂ ਪਹਿਲੇ ਤਾਂ ਇਹੀ ਸੋਚ ਕੇ ਗਈ ਸੀ ਕਿ ਵਾਪਿਸ ਨਹੀਂ ਆਉਂਗੀ, ਪਰ ਕੈਨੇਡਾ ਦੇ ਹਾਲਾਤ ਵੀ ਮੈਂ ਥੋੜ੍ਹੇ ਦੇਖੇ, ਲੜਕੀਆਂ ਦਾ ਉੱਥੇ ਬਹੁਤ ਹੀ ਬੁਰਾ ਹਾਲ ਹੈ, ਕੰਮ ਉਧਰ ਵੀ ਨਹੀਂ ਮਿਲ ਰਹੇ ਬੱਚਿਆਂ ਨੂੰ। ਫਿਰ ਮੈਂ ਇਹ ਸੋਚਿਆ ਕਿ ਮੈਂ ਕੈਨੇਡਾ ਵਿੱਚ ਜ਼ਰੂਰ ਇਹ ਚੀਜ਼ ਸ਼ੁਰੂ ਕਰੂੰਗੀ ਕਿ ਜਿਹੜੀਆਂ ਬੱਚੀਆਂ ਪਿੰਡਾਂ ਤੋਂ ਜਾਂਦੀਆਂ, ਉੱਥੇ ਵਿਚਾਰੀਆਂ ਰੈਸਟੋਰੈਂਟ ਵਿੱਚ ਕਲੀਨਅਪ ਦਾ ਕੰਮ ਕਰਦੀਆਂ ਜ਼ਿਆਦਾ ਕਰਕੇ ਮੋਸਟਲੀ। ਪਹਿਲੇ ਮੈਂ ਇਹ ਸੋਚਿਆ ਕਿ ਮੈਂ ਉਧਰ ਹੀ ਕਰੂੰਗੀ, ਪਰ ਜਦ ਇੰਡੀਆ ਦੇ ਬਾਰੇ ਮੈਂ ਸੋਚਿਆ, ਕਿਸੇ ਨੇ ਮੈਨੂੰ ਗਾਈਡ ਹੀ ਕੀਤਾ ਕਿ ਤੁਸੀਂ ਇੰਡੀਆ ਬਾਰੇ ਜ਼ਿਆਦਾ ਸੋਚੋ, ਇੱਥੇ ਤਾਂ ਡਾਲਰ ਵੈਸੇ ਹੀ ਬੱਚਿਆਂ ਨੇ ਕਮਾ ਹੀ ਲੈਣੇ ਹੈ। ਤੇ ਫਿਰ ਇੰਡੀਆ ਵਿੱਚ ਆ ਕੇ ਫਿਰ ਮੈਂ ਆਪਣੇ ਵਿਹੜੇ ਦਾ ਐਕਚੁਅਲੀ 3-4 ਸਾਲ ਤੋਂ ਮੈਂ ਸੋਚਿਆ ਹੋਇਆ ਸੀ, ਪਰ ਕਿਸੇ ਕਾਰਨ ਮੈਨੂੰ ਇੱਥੇ ਆਉਣਾ ਪਿਆ ਸਿਰਫ ਹਫਤੇ ਵਾਸਤੇ। ਮੈਂ ਇੱਕ ਹਫਤੇ ਦੀ ਛੁੱਟੀ ਲੈ ਕੇ ਆਈ ਹੋਈ ਸੀ, ਪਰ ਬਸ ਇਹ ਬੱਚੀਆਂ ਕਰਕੇ ਸ਼ਾਇਦ ਕਿਸੇ ਨੇ ਐਸੀ ਪ੍ਰੇ ਕੀਤੀ ਉਸ ਪਰਮਾਤਮਾ ਨੂੰ ਕਿ ਸਿੱਧਾ ਤਾਰ ਜੁੜੇ ਔਰ ਉਹਨਾਂ ਨੇ ਮੈਨੂੰ ਇੱਥੇ ਰੋਕ ਹੀ ਲਿਆ ਔਰ ਮੈਂ ਇੱਥੇ ਸਟੇ ਕਰ ਗਈ ਹਮੇਸ਼ਾ ਵਾਸਤੇ। ਪਰ ਮੈਂ ਹੁਣ ਇੱਥੇ ਤਾਂ ਸ਼ੁਰੂਆਤ ਅਸੀਂ ਕਰਤੀ ਹੈ, ਕੈਨੇਡਾ ਵੀ ਮੇਰੀ ਗੱਲਬਾਤ ਚੱਲ ਰਹੀ ਹੈ। ਹੁਣ ਕੁਝ ਟਾਈਮ ਮੈਂ ਇੰਡੀਆ ਵਿੱਚ ਕੰਮ ਕਰੂੰਗੀ ਸਿਰਫ ਇਹਨਾਂ ਲੜਕੀਆਂ ਵਾਸਤੇ, ਔਰ ਕੁਝ ਟਾਈਮ ਮੈਂ ਕੈਨੇਡਾ ਵਿੱਚ ਵੀ ਕਰੂੰਗੀ। ਜਿਹੜੀਆਂ ਉੱਥੇ ਪਰੇਸ਼ਾਨ ਹੋ ਰਹੀਆਂ ਲੜਕੀਆਂ, ਉਹਨਾਂ ਨੂੰ ਇੱਕ ਰੋਜ਼ਗਾਰ ਦਾ, ਉਹਨਾਂ ਦੀ ਵੀ ਇੱਕ ਸਟਾਰਟਿੰਗ ਹੋ ਜਾਏ।
ਮੈਮ, ਇੱਥੇ ਜਿਹੜੀਆਂ ਕੁੜੀਆਂ ਨੇ ਸਾਰੀਆਂ ਨੂੰ ਇੱਥੇ ਤੁਸੀਂ ਮੈਮ ਇਹਨਾਂ ਕੁੜੀਆਂ ਨੂੰ ਕਿਸ ਕਿਸ ਚੀਜ਼ ਦਾ ਕੋਰਸ ਕਰਾਉਂਦੇ ਹੋ ਜੀ?
ਇੱਕ ਤਾਂ ਮੇਕਅਪ ਦਾ ਕੋਰਸ ਕਰਾਉਂਦੇ ਆ, ਬੇਸਿਕ ਤੋਂ ਐਡਵਾਂਸ ਹੋ ਜਾਂਦਾ ਹੈ। ਇੱਕ ਨੇਲ ਐਕਸਟੈਂਸ਼ਨ ਦਾ ਬੇਸਿਕ ਤੋਂ ਐਡਵਾਂਸ ਹੁੰਦਾ ਹੈ। ਇੱਕ ਪਾਰਲਰ ਦਾ ਕੋਰਸ। ਪਾਰਲਰ ਦੇ ਕੋਰਸ ਵਿੱਚ ਇਹ ਹੁੰਦਾ ਕਿ ਅਸੀਂ ਅਰਨਿੰਗ ਬਹੁਤ ਜਲਦੀ ਕਰ ਲੈਂਦੇ ਹਾਂ, ਜਿਵੇਂ ਫੇਸ਼ੀਅਲ, ਵੈਕਸਿੰਗ, ਬਲੀਚਿੰਗ, ਇਹ ਵਾਲੀਆਂ ਚੀਜ਼ਾਂ ਇੱਕ ਨਾਰਮਲ ਡੇ ਵਿੱਚ ਆਪਾਂ ਨੂੰ ਕੰਮ ਆਉਂਦੀਆਂ ਹਨ। ਹਰ ਲੇਡੀ ਕਰਵਾਉਂਦੀ, ਇੱਕ ਪਾਕਟ ਮਨੀ ਆਪਣੀ ਅੱਛੀ ਬਣ ਜਾਂਦੀ ਹੈ ਔਰ 10-15 ਹਜ਼ਾਰ ਉਹ ਮਤਲਬ ਸਟਾਰਟਿੰਗ ਤੇ ਹੀ ਕਮਾ ਸਕਦੀਆਂ ਜੇ ਉਹ ਪ੍ਰੋਪਰ ਤਰੀਕੇ ਨਾਲ ਕੰਮ ਕਰਨ। ਬਾਕੀ ਸਾਰੇ ਬੱਚਿਆਂ ਨੂੰ ਤੁਸੀਂ ਪੁੱਛ ਹੀ ਸਕਦੇ ਹੋ ਕਿ ਬੜੀ ਪਰਮਾਤਮਾ ਦੀ ਕਿਰਪਾ ਵਾਲੀ ਗੱਲ ਹੈ ਸਾਰੀਆਂ ਬੱਚੀਆਂ ਤੇ, ਕਿ ਕਿਵੇਂ ਕੰਮ ਕਰ ਰਿਹਾ ਔਰ ਇਹਨਾਂ ਨੂੰ ਕਿੰਨਾ ਸਮਝ ਆ ਰਿਹਾ, ਕਿਸ ਤਰ੍ਹਾਂ ਔਰ ਅੱਗੇ ਵਧ ਰਹੇ ਹਨ। ਇਹ ਦੇਖੋ, ਇਹਨਾਂ ਨੇ ਮੇਕਅਪ ਕੀਤਾ ਹੈ। ਇਹ ਮੇਰੇ ਖਿਆਲ ਕਿੰਨਵਾਂ ਆਪਣਾ ਪੰਜਵਾਂ ਕਿ ਛੇਵਾਂ ਮੇਕਅਪ ਹੈ?
ਹਾਂਜੀ, ਪੰਜਵਾਂ।
ਇਹ ਪੰਜਵਾਂ ਮੇਕਅਪ ਹੈ। ਤੁਸੀਂ ਦੇਖ ਸਕਦੇ ਹੋ, ਇਸ ਲੜਕੀ ਨੇ ਕੀਤਾ। ਹਰ ਚੀਜ਼, ਆਈਜ਼ ਕਲੋਜ਼ ਕਰਿਓ।
ਹਰ ਚੀਜ਼ ਪਰਫੈਕਟ ਸਿਖਾਈ ਜਾਏਗੀ। ਜਿਹੜੇ ਲੱਖਾਂ ਰੁਪਏ ਦੇ ਕੋਰਸ ਹੁੰਦੇ ਹੈ, ਉਹ ਅਸੀਂ ਸਿਰਫ 5000 ਵਿੱਚ, ਪ੍ਰੋਡਕਟ ਵੀ ਮੇਰੇ ਹੋਣਗੇ, ਆਪਣੇ ਹੋਣਗੇ, ਆਪਣੇ ਵਿਹੜੇ ਦੇ ਹੋਣਗੇ ਤੇ ਸਰਟੀਫਿਕੇਟ ਵੀ ਅਸੀਂ ਨਾਲ ਦਾਂਗੇ।
ਮੈਮ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਹੈ ਨਾ, ਅੱਜ ਕੱਲ੍ਹ ਪੈਸਾ ਹਰੇਕ ਦੀ ਜ਼ਰੂਰਤ ਹੈ, ਫਿਰ ਤੁਸੀਂ ਮੈਨੇਜ ਕਿਵੇਂ ਕਰ ਰਹੇ ਹੋ? ਕਿਉਂਕਿ ਬਾਹਰੋਂ ਜਦੋਂ ਕੋਈ ਹੈ ਨਾ ਕਿਸੇ ਵੀ ਬਾਹਰਲੀ ਅਕੈਡਮੀ ਤੋਂ ਕੋਰਸ ਕਰਦਾ, ਉਹ ਕੋਰਸ ਤਕਰੀਬਨ 80-85 ਹਜ਼ਾਰ ਰੁਪਏ ਤੋਂ ਫੀਸ ਸਟਾਰਟ ਹੋ ਜਾਂਦੀ ਆ ਤੇ ਲੱਖਾਂ ਤੱਕ ਚਲੀ ਜਾਂਦੀ। ਫਿਰ ਮੈਮ, ਤੁਸੀਂ ਮੈਨੇਜ ਕਿਵੇਂ ਕਰਦੇ ਹੋ ਜੀ ਇੰਨਾ?
ਮੈਂ ਮੈਨੇਜ ਇਵੇਂ ਕਰ ਰਹੀ ਹਾਂ ਸਰ, ਇੱਕ ਤਾਂ ਮੈਂ ਹੋਰ ਵੀ ਕੰਮ ਕਰਦੀ ਹਾਂ, ਜਿਵੇਂ ਇਹ ਤਾਂ ਮੈਂ ਸੋਸ਼ਲ ਕੰਮ ਕਰ ਹੀ ਰਹੀ ਹਾਂ, ਉਸ ਤੋਂ ਬਾਅਦ ਮੇਰੇ ਹੋਰ ਵੀ ਬਿਜ਼ਨਸ ਕੰਮ ਚੱਲ ਰਹੇ ਹੈ। ਪਹਿਲੇ ਤਾਂ ਮੇਰਾ ਪਾਰਲਰ ਦਾ ਹੀ ਕੰਮ ਚੱਲ ਰਿਹਾ ਹੈ, ਜਿਹਨੂੰ ਮੇਕਅਪ ਸਟੂਡੀਓ ਦੇ ਨਾਮ ਤੋਂ, ਰੋਜ਼ੀ ਬਾਵਾ ਮੇਕਅਪ ਸਟੂਡੀਓ ਨਾਮ ਤੋਂ ਮੈਂ ਚਲਾਉਂਦੀ ਹਾਂ। ਉੱਥੋਂ ਹੀ ਮੈਨੂੰ ਅੱਛੀ ਇਨਕਮ ਹੋ ਜਾਂਦੀ ਹੈ। ਦੂਸਰੀ, ਮੈਂ ਕੈਨੇਡਾ ਜਿੰਨੇ ਸਾਲ ਲਗਾ ਕੇ ਆਈ ਹਾਂ ਤੇ ਇੰਨਾ ਤਾਂ ਪੈਸਾ ਕਮਾ ਕੇ ਆਈ ਹਾਂ ਕਿ ਇਹਨਾਂ ਬੱਚਿਆਂ 'ਤੇ ਲਗਾ ਸਕਾਂ। ਔਰ ਕੋਈ ਥੋੜ ਨਹੀਂ, ਜੇ ਇਹ 5000 ਵੀ ਦੇ ਰਹੇ ਨੇ, ਬਹੁਤ ਬਰਕਤ ਹੈ।
ਨਹੀਂ ਮੈਮ, ਮੈਨੂੰ ਪਤਾ ਨਾ 5000 'ਚ ਤਾਂ ਕੁਝ ਵੀ ਨਹੀਂ ਹੁੰਦਾ, 5000 'ਚ ਤਾਂ ਅੱਜ ਕੱਲ੍ਹ ਕੋਈ ਕੋਰਸ ਹੀ ਨਹੀਂ ਹੈਗਾ ਜੀ। ਤੇ ਮੈਮ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਜੀ?
1 ਮੰਥ।
1 ਮੰਥ ਹੀ ਹੋਇਆ ਜੀ। ਕਿਵੇਂ ਦਾ ਰਿਜ਼ਲਟ ਰਿਹਾ ਮੈਮ ਦਾ?
ਬਹੁਤ ਅੱਛਾ।
ਮੈਮ ਘੂਰਦੇ ਤਾਂ ਨਹੀਂ?
ਨਹੀਂ, ਬਿਲਕੁਲ ਨਹੀਂ। ਬਹੁਤ ਨਾਈਸ ਨੇ, ਬਹੁਤ ਨਾਈਸ ਨੇ।
ਬਿਲਕੁਲ ਵੀ ਨਹੀਂ ਕਰਦੇ? ਠੀਕ ਹੈ। ਤੇ ਮੈਮ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇੱਥੇ?
ਸਰ, ਮੈਨੂੰ 1.5 ਮੰਥ ਹੋ ਚੱਲਿਆ ਹੈ।
ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਮੈਮ ਕੋਲ ਤੁਹਾਡਾ?
ਮੇਰਾ ਬਹੁਤ ਵਧੀਆ ਐਕਸਪੀਰੀਅੰਸ ਆ। ਮੈਂ ਮਤਲਬ ਇੰਟਰੋਵਰਟ ਆ ਅਤੇ ਮੈਂ ਇਹ ਵੀ ਕਹੂੰਗੀ ਵੀ ਜਿਹੜੀਆਂ ਕੁੜੀਆਂ ਥੋੜ੍ਹੀਆਂ ਝਿਜਕਦੀਆਂ ਨੇ, ਡਰਦੀਆਂ ਨੇ, ਇੱਥੇ ਇੰਨਾ ਵਧੀਆ ਮਤਲਬ ਮਾਹੌਲ ਹੈ ਕਿ ਬਿਲਕੁਲ ਆਪਾਂ ਉਹ ਡਰ ਭੈ ਮਤਲਬ ਭੁੱਲ ਹੀ ਜਾਂਦੇ ਹਾਂ ਅਤੇ ਮੈਮ ਇੰਨਾ ਡੀਪਲੀ ਫਰੈਂਡਲੀ ਹੋ ਕੇ ਸਮਝਾਉਂਦੇ ਨੇ ਕਿ 10 ਵਾਰ ਪੁੱਛੋਗੇ, 20 ਵਾਰ ਵੀ ਪੁੱਛੋਗੇ, ਉਹ ਫਿਰ ਵੀ ਸੇਮ ਚੀਜ਼ ਹੀ ਰਿਪੀਟ ਕਰਕੇ ਦੱਸਦੇ।
ਠੀਕ ਹੈ ਜੀ।
ਬਹੁਤ ਵਧੀਆ ਨੇਚਰ ਹੈ ਮੈਮ।
ਤੇ ਮੈਮ, ਹੁਣ ਆਪਣੇ ਇੱਥੇ ਕਿੰਨੇ ਬੱਚਿਆਂ ਦੀ ਐਡਮਿਸ਼ਨ ਹੋ ਗਈ ਹੈ ਤੇ ਆਪਣੇ ਕਿੰਨੇ ਬੈਚ ਚੱਲ ਰਹੇ ਨੇ ਜੀ?
ਦੇਖੋ ਜੀ, ਹੁਣ ਤੱਕ ਤਾਂ 70 ਬੱਚਾ ਮੇਰੇ ਕੋਲ ਜਾ ਚੁੱਕਿਆ ਅਤੇ ਉਸ ਤੋਂ ਬਾਅਦ ਵੀ ਬੱਚੇ ਆਈ ਜਾ ਰਹੇ ਨੇ, ਐਡਮਿਸ਼ਨ ਚੱਲ ਰਹੀ ਹੈ, ਕਿਉਂਕਿ ਜਿਨ੍ਹਾਂ ਨੂੰ ਪਤਾ ਚੱਲਦਾ, ਜਿਨ੍ਹਾਂ ਨੂੰ ਨੌਲੇਜ ਹੈ ਇਸ ਦੇ ਬਾਰੇ, ਇਸ ਲਾਈਨ ਬਾਰੇ, ਉਹਨਾਂ ਨੂੰ ਕਦਰ ਹੈ ਕਿ 5000 ਵਿੱਚ ਕੁਛ ਵੀ ਨਹੀਂ ਸਿਖਾਇਆ ਜਾਂਦਾ ਨਾ।
ਜੀ।
5000 ਇੱਕ ਫਾਊਂਡੇਸ਼ਨ ਹੀ 3000, 3500 ਦੀ ਇੱਕ ਫਾਊਂਡੇਸ਼ਨ ਹੀ ਇਹਨਾਂ ਦੀ ਆਉਂਦੀ ਹੈ। ਪਰ ਮੈਂ ਇਹਨਾਂ ਨੂੰ ਪੋਕਟ ਦੇ ਇਹਨਾਂ ਦੇ ਹਿਸਾਬ ਨਾਲ ਐਸੀ ਟੈਕਨੀਕ ਦੱਸ ਰਹੀ ਹਾਂ ਕਿ ਸਿਰਫ ਟੈਕਨੀਕ ਦੇ ਹਿਸਾਬ ਨਾਲ ਇਹ ਕੰਮ ਕਰਨਗੀਆਂ ਔਰ ਅੱਗੇ ਗਰੋ ਕਰਨਗੀਆਂ।
ਕਿਉਂਕਿ ਮੈਮ, ਇਹ ਵੀਡੀਓ ਨਾ ਇਕੱਲੀ ਆਪਣੇ ਲੋਕਲ ਪਟਿਆਲੇ ਨਹੀਂ, ਇਹ ਵੀਡੀਓ ਨਾ ਪੂਰੇ ਪੰਜਾਬ ਜਾਂ ਪੂਰੇ ਇੰਡੀਆ 'ਚ ਵੀ ਜਾ ਸਕਦੀ ਹੈ ਨਾ। ਤੇ ਉਸ ਤੋਂ ਬਾਅਦ ਮੈਮ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜੀਆਂ ਕੁੜੀਆਂ ਬਾਹਰੋਂ ਆਉਣਗੀਆਂ, ਜਿਵੇਂ ਪੰਜਾਬ 'ਚੋਂ ਆਉਣਗੀਆਂ ਜੀ, ਹੈ ਨਾ, ਅਲੱਗ-ਅਲੱਗ ਜ਼ਿਲ੍ਹਿਆਂ 'ਚੋਂ, ਮੈਮ ਉਹਨਾਂ ਦੇ ਰਹਿਣ ਦਾ ਕੋਈ ਪ੍ਰਬੰਧ ਹੈ ਤੁਹਾਡੇ ਕੋਲ ਜਾਂ?
ਹਾਂਜੀ, ਰਹਿਣ ਦਾ ਬਿਲਕੁਲ ਪ੍ਰਬੰਧ ਹੈ। ਪਹਿਲੇ ਹੀ ਮੇਰੇ ਕੋਲ ਹੁਣ ਇਸ ਟਾਈਮ ਪੰਜ ਕੁੜੀਆਂ ਰਹਿ ਰਹੀਆਂ ਅਤੇ ਕੋਈ ਦੇਵੀਗੜ੍ਹ ਤੋਂ ਆਈ ਹੈ, ਕੋਈ ਕਿਹੜੀ ਜਗ੍ਹਾ ਤੋਂ ਆਈ ਹੈ, ਨਾਮ ਭੁੱਲ ਗਈ ਹਾਂ, ਇੱਕ ਅੰਮ੍ਰਿਤਸਰ ਗੁਰਦਾਸਪੁਰ ਤੋਂ ਆਈਆਂ ਹੋਈਆਂ ਅਤੇ ਇਹ ਲੜਕੀ ਦੇਵੀਗੜ੍ਹ ਤੋਂ ਆਉਂਦੀ ਹੈ, ਹੋਰ ਦੋ ਲੜਕੀਆਂ ਜਲੰਧਰ ਤੋਂ ਵੀ ਆਈਆਂ ਹੋਈਆਂ। ਰਹਿਣ ਦਾ ਪੂਰਾ ਪ੍ਰਬੰਧ ਹੈ ਇਹਨਾਂ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਣੇ ਘਰ ਵਰਗੀ ਗੱਲ ਹੈ। ਔਰ ਮੈਂ ਇੱਥੇ ਹੀ ਹੁੰਦੀ ਹਾਂ ਮੋਸਟਲੀ, ਮੈਂ ਇੱਥੋਂ ਜਾਂਦੀ ਨਹੀਂ, ਇਹ ਬੱਚੀਆਂ ਮੇਰੀਆਂ ਹੀ ਹਨ। ਜਿਹੜੇ ਬੱਚੇ ਇੱਥੋਂ ਸਿੱਖ ਕੇ ਜਾਂਦੇ ਆ, ਦੇਖੋ ਜੀ, ਹੁਣ ਇਹ ਹਰਪ੍ਰੀਤ ਹੈ, ਹੁਣ 4 ਦਿਨ ਪਹਿਲਾਂ ਇਹਨਾਂ ਨੇ ਆਪਣਾ ਵਿਹੜਾ ਦੇ ਨਾਮ 'ਤੇ ਆਪਣਾ ਸਲੂਨ ਸ਼ੁਰੂ ਕੀਤਾ। ਔਰ ਇਹ ਜਦੋਂ ਸਟਾਰਟਿੰਗ ਵਿੱਚ ਆਈ ਸੀ, ਇਸ ਨੂੰ ਕਿਸੇ ਚੀਜ਼ ਦੀ ਵੀ ਕੋਈ ਸਮਝ ਨਹੀਂ ਸੀ, ਮਤਲਬ ਬਹੁਤ ਇੱਕ ਨਿਮਾਣਾ ਬੱਚਾ ਕਹਿ ਲਓ।
ਉਵੇਂ ਦੀ ਸੀ। ਪਰ ਅੱਜ ਪਰਮਾਤਮਾ ਦੀ ਬੜੀ ਇਸ ਬੱਚੀ ਤੇ ਕਿਰਪਾ ਹੈ, ਇਹਨੇ ਆਪਣਾ ਹੁਣ ਸਲੂਨ ਸ਼ੁਰੂ ਕੀਤਾ ਹੈ ਔਰ ਕਲਾਇੰਟ ਆਣੇ ਵੀ ਸ਼ੁਰੂ ਹੋ ਗਏ। ਪਹਿਲੇ ਜਿਹੜੀ ਮਤਲਬ ਇਹਨੂੰ ਕੋਈ ਚੀਜ਼ ਦੀ ਸਮਝ ਨਹੀਂ ਸੀ, ਹੁਣ ਇਹ ਕੌਨਫੀਡੈਂਟ ਨਾਲ ਹਰ ਚੀਜ਼ ਕਰ ਸਕਦੀ ਹੈ ਔਰ ਕਰਦੀ ਹੈ। ਇੱਥੇ ਵੀ ਬੈਸਟ ਸਟੂਡੈਂਟ ਵਿੱਚ ਰਹੀ ਮੇਰੇ ਨਾਲ।
ਤੇ ਮੈਮ, ਆਪਣੇ ਇੱਥੇ ਬੈਚ ਮਤਲਬ ਕਿ ਜਿਵੇਂ ਹੈ ਨਾ, ਹੁਣ ਆਪਣੇ ਕੋਲ ਸਾਰੀਆਂ ਕੁੜੀਆਂ ਹੀ ਨੇ ਤੇ ਕਈ ਵਾਰ ਕੁੜੀਆਂ ਨੂੰ ਦਿੱਕਤ ਹੁੰਦੀ ਹੈ ਨਾ, ਜਿਵੇਂ ਸ਼ਾਮ 'ਚ ਘਰੇ ਬਣਾਉਣਾ ਹੁੰਦਾ, ਰੋਟੀ ਪਾਣੀ ਦਾ ਕਰਨਾ ਹੁੰਦਾ, ਕਈ ਮੈਰਿਡ ਵੀ ਨੇ ਤੇ ਕਈ ਅਨਮੈਰਿਡ ਨੇ, ਉਹਨਾਂ ਨੂੰ ਕਿਵੇਂ ਮੈਨੇਜ ਕਰਦੇ ਹੋ ਮੈਮ? ਆਪਣੇ ਬੈਚ ਕਿਹੜੇ ਕਿਹੜੇ ਟਾਈਮ ਦੇ ਨੇ ਜੀ?
ਬੈਚ ਅਸੀਂ ਇਸੇ ਟਾਈਮ ਤੇ ਸ਼ੁਰੂ ਕੀਤੇ ਨੇ ਕਿ ਇਹਨਾਂ ਨੂੰ ਘਰ ਦੀ ਵੀ ਕੋਈ ਟੈਨਸ਼ਨ ਨਾ ਹੋਏ, ਟਾਈਮ ਤੇ ਇੱਕ ਆਉਣ ਔਰ ਟਾਈਮ ਸਿਰ ਆਪਣੇ ਘਰ ਜਾਣ। 2-2.5 ਘੰਟੇ ਦਾ ਹੀ ਅਸੀਂ ਬੈਚ ਲੈਂਦੇ ਹਾਂ। ਮੇਕਅਪ ਦਾ ਸਿਰਫ 3 ਘੰਟੇ ਦਾ ਲੈਂਦੇ ਹਾਂ, ਕਿਉਂਕਿ ਮੇਕਅਪ ਹੀ ਥੋੜ੍ਹਾ ਟਾਈਮ ਚਾਹੀਦਾ ਹੁੰਦਾ ਔਰ ਹਰ ਕੋਈ ਆਪਣੀ ਸੈਟਿੰਗ ਕਰਕੇ ਹੀ ਆਉਂਦਾ। ਕਿਸੇ ਨੂੰ ਵੀ ਮੇਰੇ ਖਿਆਲ ਨਾਲ ਤਾਂ ਅੱਜ ਤੱਕ ਮੈਨੂੰ ਕਿਸੇ ਨੇ ਨਹੀਂ ਕਿਹਾ ਕਿ ਮੇਰਾ ਘਰ ਡਿਸਟਰਬ ਹੋ ਰਿਹਾ, ਮੇਰੀ ਫੈਮਿਲੀ ਡਿਸਟਰਬ ਹੋ ਰਹੀ ਹੈ। ਮੇਰੀ ਕਦੀ ਕੋਈ ਪ੍ਰੋਬਲਮ ਨਹੀਂ ਆਈ, ਬਿਲਕੁਲ ਸਹੀ ਚੱਲ ਰਿਹਾ।
ਤੇ ਮੈਮ, ਜਿਹੜੇ ਇੱਕ ਸਰੋਤੇ ਹੈ ਨਾ, ਇੰਨਾ ਟਾਈਮ ਕੱਢ ਕੇ ਵੀਡੀਓ ਦੇਖ ਰਹੇ ਨੇ, ਉਹਨਾਂ ਨੇ ਆਪਣਾ ਇੰਨਾ ਕੀਮਤੀ ਸਮਾਂ ਦਿੱਤਾ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਇਹੀ ਕਹੂੰਗੀ ਕਿ ਦੇਖੋ, ਪਹਿਲੇ ਲੜਕੀਆਂ ਵਾਸਤੇ ਸਿਲਾਈ ਸੈਂਟਰ ਹੁੰਦੇ ਸੀ ਬਈ ਬੱਚੀਆਂ ਸਿਲਾਈ ਸਿੱਖਣ ਔਰ ਸਿਲਾਈ ਕਰਕੇ ਚਲੋ ਜੋ ਵੀ ਹੈ ਆਪਣਾ ਔਖਾ ਕਦੀ ਟਾਈਮ ਪਰਮਾਤਮਾ ਨਾ ਕਿਸੇ ਕੁੜੀ ਤੇ ਕਰੇ ਤੇ ਆਪਣੇ ਗੁਜ਼ਾਰੇ ਕਰ ਸਕਦੀਆਂ। ਬਟ ਹੁਣ ਮੇਕਅਪ ਦੀ ਲਾਈਨ ਵਿੱਚ ਇੰਨੀਆਂ ਲਾਈਨਸ ਹਨ, ਜਿਵੇਂ ਮੇਕਅਪ ਆਰਟਿਸਟ ਹੈ, ਨੇਲ ਆਰਟਿਸਟ ਹੈ, ਪਾਰਲਰ ਦਾ ਕੰਮ ਹੈ, ਇੰਨੀਆਂ ਜ਼ਿਆਦਾ ਇਹਨਾਂ ਵਿੱਚ ਚੀਜ਼ਾਂ ਆ ਗਈਆਂ ਕਿ ਤੁਸੀਂ 15, 20, 30 ਹਜ਼ਾਰ ਰੁਪਏ ਇਨਕਮ ਆਰਾਮ ਨਾਲ ਕਮਾ ਸਕਦੇ ਹੋ। ਸਟਾਰਟਿੰਗ ਮੈਂ ਦੱਸ ਰਹੀ ਹਾਂ, ਉਸ ਤੋਂ ਬਾਅਦ ਤਾਂ ਲੱਖਾਂ ਰੁਪਏ ਹੈ। ਔਰ ਮੈਂ ਇਹ ਕਹੂੰਗੀ ਕਿ ਹਰ ਮਤਲਬ ਬੇਟੀ ਵਾਸਤੇ, ਭੈਣ ਵਾਸਤੇ ਇਹ ਚੀਜ਼ ਬਹੁਤ ਜ਼ਰੂਰੀ ਹੈ ਔਰ ਫੈਮਿਲੀ ਦੇ ਬੰਦਿਆਂ ਨੂੰ ਸੋਚਣਾ ਚਾਹੀਦਾ ਹੈ। ਜਿਹੜੀਆਂ ਪੜ੍ਹ ਲਿਖ ਨਹੀਂ ਰਹੀਆਂ ਵੀ ਪੜ੍ਹਾਈ ਦਾ ਉਹਨਾਂ ਨੂੰ ਸ਼ੌਂਕ ਨਹੀਂ ਹੈ, ਤੇ ਇਹ ਲਾਈਨ ਬੈਸਟ ਹੈ। ਔਰ ਕਈ ਵਾਰੀ ਇਹ ਹੁੰਦਾ ਕਿ ਆਪਾਂ 40, 50 ਦੀ ਏਜ ਵਿੱਚ ਵੀ ਸੈੱਟ ਨਹੀਂ ਹੋ ਪਾਉਂਦੇ, ਉਸ ਏਜ ਵੀ ਆ ਕੇ ਤੁਸੀਂ ਸਿੱਖ ਸਕਦੇ ਹੋ। ਬਿਲਕੁਲ ਈਜ਼ੀ ਲੈਂਗੁਏਜ ਵਿੱਚ, ਈਜ਼ੀ ਤਰੀਕੇ ਨਾਲ ਇਹ ਚੀਜ਼ ਸਾਰੀ ਸਿਖਾਈ ਜਾਂਦੀ ਹੈ ਔਰ ਇਹਦਾ ਪੂਰੀ ਉਮਰ ਵਾਸਤੇ ਉਹਨਾਂ ਨੂੰ ਬੈਨੀਫਿਟ ਹੋਏਗਾ। ਇਹਨਾਂ ਬੱਚਿਆਂ ਨੂੰ ਵੀ ਹੋ ਰਿਹਾ। ਹੋਰ ਵੀ ਮੈਂ ਸਭ ਨੂੰ ਕਹਿਣਾ ਚਾਹੁੰਦੀ ਹਾਂ ਕਿ ਇੱਕ ਵਾਰੀ ਆ ਕੇ ਤੁਸੀਂ ਇੱਥੇ ਆ ਕੇ ਮਿਲੋ, ਤੁਸੀਂ ਇੱਕ ਦੋ ਦਿਨ ਵੀ ਲਗਾ ਕੇ ਤੁਸੀਂ ਦੇਖੋ, ਤੁਹਾਨੂੰ ਲੱਗੇਗਾ ਕਿ ਹਾਂ, ਅਸੀਂ ਹੁਣ ਲਾਈਫ ਤੇ ਸਾਨੂੰ ਕੋਈ ਮੰਜ਼ਿਲ ਮਿਲ ਗਈ ਹੈ, ਰਸਤਾ ਮਿਲ ਚੁੱਕਿਆ ਤੇ ਅਸੀਂ ਮੰਜ਼ਿਲ ਤੇ ਪਹੁੰਚ ਜਾਵਾਂਗੇ।
ਤੇ ਮੈਮ, ਇੱਕ ਇੱਥੇ ਦਾ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਤੇ ਆਪਣਾ ਜਿਹੜਾ ਤੁਹਾਡਾ ਹਨਾ ਕਾਲਿੰਗ ਡਿਟੇਲ ਨੰਬਰ ਹੈ ਜਾਂ ਸੀਟ ਬੁਕਿੰਗ ਨੰਬਰ ਹੈ, ਉਹ ਵੀ ਜ਼ਰੂਰ ਦੱਸੋ ਜੀ।
ਓਲਡ ਬੱਸ ਸਟੈਂਡ ਦੇ ਕੋਲ ਗੁਰਬਖਸ਼ ਕਲੋਨੀ ਹੈ, ਗੁਰੂ ਨਾਨਕ ਨਗਰ ਦੇ ਕੋਲ 4 ਨੰਬਰ ਗਲੀ ਦੇ ਵਿੱਚ 432 ਨੰਬਰ ਕੋਠੀ ਹੈ। ਤੇ ਤੁਸੀਂ ਜਿਸ ਟਾਈਮ ਮਰਜ਼ੀ ਆ ਸਕਦੇ ਹੋ, ਸਵੇਰੇ 10 ਵਜੇ ਤੋਂ ਲੈ ਕੇ 6 ਵਜੇ ਤੱਕ ਤੁਸੀਂ ਆ ਕੇ ਆਪਣੀ ਸੀਟ ਬੁੱਕ ਕਰਾ ਸਕਦੇ ਹੋ, ਦੇਖ ਸਕਦੇ ਹੋ ਵੀ ਇੱਥੇ ਕਿਵੇਂ ਬੱਚੇ ਕੰਮ ਕਰ ਰਹੇ ਨੇ। ਤੇ ਫੋਨ ਨੰਬਰ ਮੇਰਾ ਹੈਗਾ 9855278600। ਹੋਰ ਵੀ ਨੰਬਰ ਹੈਗੇ, ਫਿਰ ਉਹ ਆਪਾਂ ਮੈਂਸ਼ਨ ਕਰ ਦਾਂਗੇ।
ਚਲੋ ਦੋਸਤੋ, ਸਕਰੀਨ ਤੇ ਹੁਣ ਤੁਹਾਨੂੰ ਨੰਬਰ ਸ਼ੋ ਹੋ ਜਾਣਗੇ, ਠੀਕ ਆ? ਤੁਸੀਂ ਕਿਸੇ ਵੀ ਤਰ੍ਹਾਂ ਇਨਕੁਆਇਰੀ ਲਈ ਮੈਮ ਨੂੰ ਤੁਸੀਂ ਜਿਹੜਾ ਇਹਨਾਂ ਨੇ ਟਾਈਮ ਦੱਸਿਆ ਨਾ, ਇਹਨਾਂ ਨੂੰ ਕਾਲ ਕਰ ਸਕਦੇ ਹੋ।
ਬਸ ਹੁਣ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਥੇ ਤਾਂ ਆਪਾਂ ਹੁਣ ਇੱਕ ਸਟਾਰਟਿੰਗ ਕਰ ਦਿੱਤੀ ਹੈ, ਇੱਥੇ ਤਾਂ ਮੈਂ ਕਰੂੰਗੀ ਕਰੂੰਗੀ ਇੰਡੀਆ ਵਿੱਚ। ਤੇ ਹੁਣ ਮੇਰਾ ਮਨ ਹੈ, ਤਮੰਨਾ ਹੈ ਕਿ ਸਟਾਰਟਿੰਗ ਮੈਨੂੰ ਕੈਨੇਡਾ ਵਿੱਚ ਹੀ ਹੋਇਆ ਸੀ ਕਿ ਮੈਂ ਬੱਚਿਆਂ ਨੂੰ ਸਿਖਾਵਾਂ। ਹੁਣ ਸਾਡਾ ਉੱਥੇ ਚੱਲ ਰਿਹਾ, ਸਾਰਾ ਪਲਾਨਿੰਗ ਚੱਲ ਰਹੀ ਹੈ। ਹੁਣ ਬਹੁਤ ਜਲਦੀ ਮੈਂ ਕੈਨੇਡਾ ਵਿੱਚ ਵੀ ਆ ਕੇ ਜਿਹੜੀਆਂ ਬੱਚੀਆਂ ਹੈਗੀਆਂ ਸਿੱਖਣ ਦਾ ਜਿਹਨਾਂ ਨੂੰ ਚਾਅ ਹੈ, ਪੈਸੇ 2-3 ਹਜ਼ਾਰ ਡਾਲਰ, 4000, 5000 ਡਾਲਰ ਨਹੀਂ ਦੇ ਸਕਦੀਆਂ, ਉਹਨਾਂ ਨੂੰ ਬਹੁਤ ਰੀਜ਼ਨੇਬਲ ਰੇਟ ਵਿੱਚ ਸਿਰਫ ਪ੍ਰੋਡਕਟ ਦਾ ਹੀ ਸਾਨੂੰ ਮਿਲ ਜਾਣ, ਉਨਾ ਹੀ ਕਾਫੀ ਹੁੰਦਾ ਕਿ ਇਹ ਸਰਕਲ ਚੱਲਦਾ ਰਹੇ। ਤੇ ਬਹੁਤ ਹੀ ਜਲਦੀ ਅਸੀਂ ਕੈਨੇਡਾ ਵੀ ਇਹਦੀ ਸ਼ੁਰੂਆਤ ਕਰੂੰਗੀ ਮੈਂ, ਮੇਰਾ ਇਹ ਡ੍ਰੀਮ ਹੈ।
ਹਾਂ ਦੋਸਤੋ, ਤੁਸੀਂ ਹੁਣ ਮਿਲੇ ਸੀ ਰੋਜੀ ਬਾਵਾ ਮੈਮ ਨੂੰ। ਸੋ ਤੁਹਾਡਾ ਵੀ ਫਰਜ਼ ਬਣਦਾ, ਚਲੋ ਮੈਮ ਤਾਂ ਇੰਨਾ ਕੁੜੀਆਂ ਲਈ ਕਰ ਰਹੇ ਨੇ, ਹਨਾ, ਇਹਨਾਂ ਬੱਚੀਆਂ ਲਈ, ਤੇ ਤੁਹਾਡਾ ਵੀ ਫਰਜ਼ ਬਣਦਾ ਕਿ ਇਸ ਵੀਡੀਓ ਨੂੰ ਨਾ, ਜਿਵੇਂ ਤੁਸੀਂ ਪਿਛਲੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ, ਧੰਨਵਾਦ।